ਇਸ ਮੌਕੇ ਖਾਸ ਤੌਰ ਤੇ ਡੌਗ ਸਕੁਆਡ ਅਤੇ ਬੰਬ ਸਕੁਆਡ ਦੀ ਟੀਮ ਵੀ ਨਾਲ ਮੌਜੂਦ ਰਹੀ। ਜਾਣਕਾਰੀ ਦਿੰਦੇ ਹੋਏ ਐਸਪੀ ਆਕਾਸ਼ਦੀਪ ਸਿੰਘ ਔਲਖ। Operation Eagle 3 ਦੇ ਤਹਿਤ ਅੱਜ ਮੋਹਾਲੀ ਰੇਲਵੇ ਸਟੇਸ਼ਨ ਅਤੇ ਬੱਸ ਅੱਡਿਆਂ ਦੇ ਉੱਤੇ Mohali Police ਵੱਲੋਂ ਸਰਚ ਅਤੇ ਚੈਕਿੰਗ ਅਭਿਆਨ ਚਲਾਇਆ ਗਿਆ।
ਦੇਖੋ, ਸਾਡੇ ਸਮੇਂ-ਸਮੇਂ ਤੇ ਸੀਨੀਅਰ ਅਫਸਰਾਂ ਵੱਲੋਂ ਜਿਹੜੇ ਨੇ ਪ੍ਰੋਗਰਾਮ ਬਣਾਏ ਜਾਂਦੇ ਨੇ, ਵੱਖੋ ਵੱਖਰੇ ਏਰੀਆਜ਼ ਦੇ ਜਾਂ ਵੱਖੋ ਵੱਖਰੇ ਸਾਨੂੰ ਟਾਰਗੇਟਸ ਦੇ ਕੇ ਜਿਹੜੀ ਚੈਕਿੰਗ ਕਰਵਾਈ ਜਾਂਦੀ ਹੈ। ਤੇ ਅੱਜ ਜਿਹੜਾ ਆਪਰੇਸ਼ਨ ਈਗਲ 3 ਹੈ, ਮਤਲਬ ਆਪਰੇਸ਼ਨ ਈਗਲ ਦੀ ਸੀਰੀਜ਼ ਦੇ ਵਿੱਚ ਅੱਜ ਤੀਜੀ ਵਾਰੀ ਇਹ ਜਿਹੜਾ ਆਪਰੇਸ਼ਨ ਚੱਲ ਰਿਹਾ। ਇਹਦੇ ਵਿੱਚ ਜਿਹੜਾ ਖਾਸ ਤਵੱਜੋ ਹੈ, ਉਹ ਰੇਲਵੇ ਸਟੇਸ਼ਨ ਤੇ ਬੱਸ ਸਟੈਂਡਸ ਨੂੰ ਦਿੱਤਾ ਗਿਆ। ਸੋ ਅੱਜ ਅਸੀਂ ਇੱਥੇ 11 ਫੇਜ਼ ਦਾ ਜਿਹੜਾ ਰੇਲਵੇ ਸਟੇਸ਼ਨ ਹੈ, ਉਹਦੀ ਚੈਕਿੰਗ ਦੇ ਲਈ ਇੱਥੇ ਆਏ ਹੋਏ ਹਾਂ। ਆਹ ਤੁਸੀਂ ਸਾਹਮਣੇ ਦੇਖ ਰਹੇ ਹੋ, ਟ੍ਰੇਨ ਵੀ ਖੜ੍ਹੀ ਹੈ, ਇਹਨੂੰ ਵੀ ਪੂਰਾ ਡਿਟੇਲ ਦੇ ਵਿੱਚ ਜਿਹੜਾ ਚੈੱਕ ਕੀਤਾ ਗਿਆ। ਆਉਣ ਜਾਣ ਵਾਲੇ ਜਿਹੜੇ ਰਾਹਗੀਰ ਨੇ, ਉਹਨਾਂ ਨੂੰ ਉਹਨਾਂ ਦੇ ਸਮਾਨ ਦੀ ਚੈਕਿੰਗ ਤੇ ਹੋਰ ਸਾਰੀ ਇਹ ਕੀਤੀ ਗਈ ਹੈ, ਤਾਂ ਜੋ ਕੋਈ ਵੀ ਮਾੜਾ ਅਨਸਰ ਜਿਹੜਾ ਹੈ ਪਬਲਿਕ ਟਰਾਂਸਪੋਰਟ ਦਾ ਸਹਾਰਾ ਲੈ ਕੇ ਕਿਸੇ ਤਰ੍ਹਾਂ ਦੀ ਕੋਈ ਜਿਹੜੀ ਅਣਸੁਖਾਵੀਂ ਘਟਨਾ ਨੂੰ ਅੰਜਾਮ ਨਾ ਦੇ ਸਕੇ।